ਤੂੰ ਸੁਲਤਾਨ ਕਹਾਂ ਹਉ ਮੀਆਂ, ਤੇਰੀ ਕਵਣ ਵਡਾਈ। ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿਨ ਨ ਜਾਈ। ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਨ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਤੀਜਾ। ਗੁਣਵੰਤੀ ਸਚ ਪਾਇਆ, ਤ੍ਰਿਸ਼ਨਾ ਤਜ ਵਿਕਾਰ। ਗੁਰ ਸ਼ਬਦੀ ਮਨ ਰੰਗਿਆ, ਰਸਨਾ ਪ੍ਰੇਮ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਨਾਮ ਦੇ ਰਸੀਏ ਸਤ ਸੰਗੀ ਜਨ, ਮੀਰੀ ਪੀਰੀ ਦੇ ਮਾਲਕ ਹਜੂਰ ਗੁਰਦੇਵ ਪਾਤਸ਼ਾਹ ਬੰਦੀ ਛੋੜ ਦਾਤੇ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰੋਂ ਘਰੋਂ ਵਰਸਾਏ ਦਾਸ ਅਨਨ ਮੇਰੋ ਨਿਜ ਰੂਪ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਬਾਬਾ ਜੀਆਂ ਦੇ ਪਾਵਨ ਪਵਿੱਤਰ ਮਹਾਨ ਪੂਜਨੀਕ ਤਪ ਸਥਾਨ ਮੁਬਾਰਕ ਸ਼ੋਭਨੀਕ ਅਸਥਾਨ ਗੁਰਦੁਆਰਾ ਸ੍ਰੀ ਭੱਟ ਸਾਹਿਬ ਨਗਰ ਪੱਟੀ ਵਿਖੇ ਆਪ ਸਭ ਸੰਗਤਾਂ ਰੋਜ਼ਾਨਾ ਦੇ ਨਿਤਨੇਮ ਦੇ ਅਨੁਸਾਰੀ ਹੋ ਕਰਕੇ ਅੱਜ ਦੇ ਮਹਾਨ ਇਤਿਹਾਸਕ ਪਾਵਨ ਦਿਹਾੜੇ ਤੇ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਰਗਾਹ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਸੋਢੀ ਸੁਲਤਾਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਜਗਤ ਦੇ ਗੁਰੂ ਬਾਬਾ ਪੀਰਾਂ ਦੇ ਪੀਰ ਜਾਹਰ ਪੀਰ ਜਗਤ ਗੁਰੂ ਬਾਬਾ ਧੰਨ ਨਾਨਕ ਨਿਰੰਕਾਰੀ ਸਤਿਗੁਰੂ ਮਹਾਰਾਜ ਜੀਆਂ ਦੇ ਅੰਮ੍ਰਿਤਮਈ ਦਰਗਾਹੀ ਬਚਨ ਧੁਰ ਕੀ ਬਾਣੀ ਸ੍ਰੀ ਆਸਾ ਜੀ ਕੀ ਵਾਰ ਦੇ ਹਰ ਜਸ ਕੀਰਤਨ ਆਪ ਜੀਆਂ ਨੇ ਗੁਰੂ ਘਰ ਦੇ ਸਾਜੇ ਹੋਏ ਰਾਗੀ ਅਤੇ ਸਾਜੀ ਸਿੰਘਾਂ ਦੀ ਰਸਨਾ ਤੋਂ ਸਰਵਨ ਕੀਤੇ। ਗੁਰੂ ਪਿਆਰਿਓ, ਜੋ ਆਪ ਜੀ ਦਲ ਪੰਥ ਦੀ ਮਰਿਆਦਾ ਦੇ ਅਨੁਸਾਰ ਲੜੀਵਾਰ ਸ਼ਬਦ ਦੀ ਵਿਚਾਰ ਸਰਵਣ ਕਰਦੇ ਆ ਰਹੇ ਹੋ, ਸ਼ਬਦ ਦੀ ਵਿਚਾਰ ਹੋਣ ਜਾ ਰਹੀ ਹੈ, ਜੋ ਅੱਜ ਸਤਿਗੁਰੂ ਮਹਾਰਾਜ ਜੀ ਨੇ ਤਰਸ ਦੇ ਘਰ ਆ ਕੇ ਤਰੁੱਠ ਕੇ ਮਿਹਰਾਮਤ ਕਲਾ ਵਰਤਾਈ ਹੈ, ਜੋ ਬਖਸ਼ਿਸ਼ ਨਾਮ ਰੂਪੀ ਸਾਗਰ ਦੇ ਵਿੱਚੋਂ ਮਾਨਕ ਮੋਤੀ ਹੀਰੇ ਜਵਾਹਰਾਤ ਰੂਪ ਜੋ ਸ਼ਬਦ ਅੱਜ ਸਾਡੀ ਝੋਲੀ 'ਚ ਪਾਇਆ ਹੈ, ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਆਪਣੇ ਬਖਸ਼ਿਸ਼ ਕੀਤੇ ਹੋਏ ਸ਼ਬਦ ਦੀ ਵਿਚਾਰ ਆਪ ਹੀ ਸਿਰ ਤੇ ਹੱਥ ਰੱਖ ਕੇ ਮਤ ਬੁੱਧੀ ਭਾਵਨਾ ਬਲ ਸਮਰੱਥਾ ਦੀ ਕਰਕੇ ਆਪ ਹੀ ਕਰਵਾ ਲੈਣੀ ਜੀ। ਗੁਰੂ ਪਿਆਰ ਵਾਲਿਓ, ਅੱਜ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਵਿਆਹ ਦੇ ਪੁਰਬ ਹਨ, ਜੋ ਕਿ ਬਟਾਲੇ ਦੀ ਧਰਤੀ ਤੇ ਮਨਾਏ ਜਾ ਰਹੇ ਨੇ। ਸੋ ਆਓ ਗੁਰਬਾਣੀ ਦੀ ਸ਼ਬਦ ਦੀ ਵਿਚਾਰ ਦੇ ਨਾਲ ਨਾਲ ਕੁਝ ਕੁ ਸਮਾਂ ਗੁਰ ਇਤਿਹਾਸ ਦੇ ਵਿੱਚੋਂ ਸਤਿਗੁਰੂ ਮਹਾਰਾਜ ਕਿਰਪਾ ਕਰਨ ਆਪਾਂ ਸਾਂਝ ਪਾ ਸਕੀਏ। ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਆਓ ਤਨ ਮਨ ਨੂੰ ਹਰਿਆ ਕਰਦਿਆਂ ਹੋਇਆਂ, ਰੂਹਾਨੀਅਤ ਨੂੰ ਖੇੜਾ ਦਿੰਦਿਆਂ ਹੋਇਆਂ, ਹਿਰਦੇ ਅਤੇ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ, ਸ਼ਬਦ ਗੁਰ ਪੀਰਾ ਗੈਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾਨੰਗ। ਆਓ ਸ਼ਬਦ ਗੁਰੂ ਦੇ ਲੜ ਲੱਗੀਏ, ਝੁਕਾਈਏ ਸਤਿਗੁਰਾਂ ਨੂੰ ਸੀਸ, ਕਰੀਏ ਰਸਨਾ ਪਵਿੱਤਰ। ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਤੀਜਾ। ਗੁਣਵੰਤੀ ਸੱਚ ਪਾਇਆ, ਤ੍ਰਿਸ਼ਨਾ ਤਜ ਵਿਕਾਰ। ਗੁਰ ਸ਼ਬਦੀ ਮਨ ਰੰਗਿਆ, ਰਸਨਾ ਪ੍ਰੇਮ ਪਿਆਰ। ਦੀਨ ਦਿਆਲ ਸਤਿਗੁਰੂ ਤਰਲੋਕੀ ਨਾਥ ਜਗਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਤੀਜੀ ਜੋਤ ਤੀਜੇ ਸਵਰੂਪ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ। ਗੁਰ ਅਮਰਦਾਸ ਕਰਤਾਰ ਕੀਓ ਵਸ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋ ਹੈ ਬਣ ਆਏ। ਐਸੇ ਸਤਿਗੁਰੂ ਮਹਾਰਾਜ ਜੀ ਛੱਤੀ ਅੰਗ ਤੇ ਉਨਾਹਠਵਾਂ ਸ਼ਬਦ ਜੋ ਕਿ ਸ੍ਰੀ ਰਾਗ ਪਹਿਲਾ ਰਾਗ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ ਇਕੱਤੀ ਰਾਗ ਹਨ ਕੁੱਲ, ਕੁਝ ਰਾਗਣੀਆਂ ਹਨ। ਸਤਿਗੁਰੂ ਸਾਹਿਬ ਮਹਾਰਾਜ ਸ੍ਰੀ ਰਾਗ ਦੇ ਅੰਦਰ ਜੋ ਕਿ ਅੱਜ ਸਾਨੂੰ ਉਪਦੇਸ਼ ਦੇ ਰਹੇ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਫਰਮਾਉਂਦੇ ਨੇ, ਗੁਣਵੰਤੀ ਸੱਚ ਪਾਇਆ ਤ੍ਰਿਸ਼ਨਾ ਤਜ ਤਜ ਵਿਕਾਰ। ਜਦੋਂ ਗੁਣਾਂ ਦੇ ਕਰਕੇ ਅਕਾਲ ਪੁਰਖ ਵਾਹਿਗੁਰੂ ਨੇ, ਹੇ ਭਾਈ, ਜਦੋਂ ਗੁਣਾਂ ਦੀ ਕਿਰਪਾ ਵਰਤੀ, ਤੇਰੇ ਅੰਦਰ ਐਸੇ ਗੁਣ ਪੈਦਾ ਕਰ ਦਿੱਤੇ, ਸਬਰ, ਸੰਤੋਖ, ਦਇਆ, ਧਰਮ, ਧੀਰਜ, ਤੇ ਉਸ ਗੁਣਾਂ ਦੇ ਖਜ਼ਾਨੇ ਨੂੰ ਪਾਉਣ ਦਾ ਜਿਹੜਾ ਜਰੀਆ ਹੈ ਕਿ ਅੰਦਰੋਂ ਵਿਕਾਰ ਮਰ ਗਏ। ਜਦੋਂ ਵਿਕਾਰ ਅੰਦਰੋਂ ਖਤਮ ਹੋ ਗਏ ਤੇ ਉਹ ਜਿਹੜਾ ਸੱਚ ਹੈ, ਗੁਣਵੰਤੀ ਹੈ, ਸਾਗਰ ਹੈ ਜੋ ਗੁਣਾਂ ਦਾ, ਉਸ ਅਕਾਲ ਪੁਰਖ ਨੂੰ ਪਾਉਣ ਦਾ ਜਿਹੜਾ ਸੁਭਾਗ ਬਣ ਗਿਆ। ਗੁਰ ਸ਼ਬਦੀ ਮਨ ਰੰਗਿਆ, ਰਸਨਾ ਪ੍ਰੇਮ ਪਿਆਰ। ਜਦੋਂ ਗੁਰੂ ਦੇ ਸ਼ਬਦ ਦੇ ਵਿੱਚ, ਨਾਮ ਦੇ ਰੰਗ ਵਿੱਚ ਮਨ ਰੰਗਿਆ ਗਿਆ, ਰਸਨਾ ਪ੍ਰੇਮ ਦੇ ਵਿੱਚ ਆ ਕਰਕੇ ਪ੍ਰੇਮ ਨਾਲ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਪਈ ਕਰਦੀ ਹੈ। ਤੇ ਮਹਾਰਾਜ ਕਹਿ ਰਹੇ, ਬਿਨ ਸਤਿਗੁਰ ਕਿਨੈ ਨਾ ਪਾਇਓ, ਕਰ ਵੇਖੋ ਮਨ ਵਿਚਾਰ। ਮਨ ਦੇ ਵਿੱਚ ਐਸੀ ਵਿਚਾਰ ਕਰਕੇ ਦੇਖੋ ਕਿ ਕਦੀ ਸਤਿਗੁਰੂ ਤੋਂ ਬਿਨਾਂ ਵੀ ਕੋਈ ਅਕਾਲ ਪੁਰਖ ਨੂੰ ਅੱਜ ਤੱਕ ਪਾ ਸਕਿਆ ਹੈ? ਵੇਖੋ, ਅਕਾਲ ਪੁਰਖ ਨੂੰ ਪਾਉਣ ਵਾਸਤੇ ਜਿਹੜਾ ਗੁਰੂ ਹੈ ਨਾ, ਉਹ ਬੜਾ ਜ਼ਰੂਰੀ ਹੈ। ਤੇ ਗੁਰੂ ਕੈਸਾ ਹੈ? ਮਹਾਰਾਜ ਕਹਿੰਦੇ ਸ਼ਬਦ ਗੁਰੂ ਹੀ ਹੈ ਸਾਡਾ ਕੇਵਲ ਤੇ ਕੇਵਲ। ਜਿਸ ਗੁਰੂ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪ ਧਿਆਇਆ ਹੈ ਨਾ, ਸ਼ਬਦ ਗੁਰੂ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਚੇਲਾ ਜਿਹੜੀ ਹੈ ਆਪਣੀ ਸੁਰਤੀ ਨੂੰ ਰੱਖ ਕਰਕੇ ਤੇ ਜਿਹੜਾ ਮੁੱਖ ਸ਼ਬਦ ਹੈ ਉਸ ਨੂੰ ਗੁਰੂ ਧਾਰਨ ਕੀਤਾ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ, ਜੋ ਕਿ ਆਪ ਅਕਾਲ ਦੇ ਸਰੂਪ ਸਨ। ਤੇ ਬਿਨ ਸਤਿਗੁਰ ਕਿਨੈ ਨਾ ਪਾਇਓ, ਸਤਿਗੁਰੂ ਤੋਂ ਬਿਨਾਂ ਕਦੀ ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਹੋ ਸਕਦੀ। ਆਪਣੇ ਮਨ ਦੇ ਅੰਦਰ ਵਿਚਾਰ ਕਰਕੇ ਵੇਖਿਓ। ਪਾਤਸ਼ਾਹ ਕਹਿੰਦੇ, ਮਨ ਮੁਖ ਮੈਲ ਨਾ ਉਤਰੈ, ਜਿਚਰ ਗੁਰ ਸ਼ਬਦ ਨਾ ਕਰੇ ਪਿਆਰ। ਹੁਣ ਹੁਣ ਸਾਰਾ ਦਿਨ ਭਾਵੇਂ ਗੁਟਕਾ ਸਾਹਿਬ ਲੈ ਕੇ ਬੈਠੇ ਰਹੋ, ਕਦੀ ਵੇਖਿਆ ਕਿ ਜਿਹੜੀ ਬੀਬੀ ਕੋਈ ਆਪਣੀ ਨੂੰਹ ਨੂੰ ਭਾਵੇਂ ਗਾਲਾਂ ਕੱਢੀ ਜਾਵੇ, ਨਾਲੇ ਗੁਟਕਾ ਸਾਹਿਬ ਫੜਿਆ, ਕੜੱਤਣ ਨਹੀਂ ਜਾਂਦੀ। ਅੰਦਰੋਂ ਜਿਹੜਾ ਹੈ ਨਾ ਵਿਕਾਰ ਉਹੀ ਨੇ, ਲੋਭ ਹੰਕਾਰ ਜਿਹੜਾ ਹੈ ਉਬਾਲੇ ਮਾਰ ਰਿਹਾ। ਤੇ ਇਹ ਮਹਾਰਾਜ ਕਹਿੰਦੇ ਕਿਉਂ ਹੈ? ਕਿਉਂਕਿ ਗੁਟਕਾ ਸਾਹਿਬ ਤਾਂ ਫੜ ਲਿਆ, ਪਰ ਅਜੇ ਜਿਹੜਾ ਮਨ ਵਿੱਚ ਪ੍ਰੇਮ ਨਹੀਂ ਉਜਾਗਰ ਹੋਇਆ। ਉਹ ਅਕਾਲ ਪੁਰਖ ਦੇ ਪ੍ਰਤੀ ਜਿਹੜਾ ਪ੍ਰੇਮ ਹੈ ਨਾ, ਉਹ ਅੰਦਰ ਨਹੀਂ ਪੈਦਾ ਹੋਇਆ। ਤੇ ਜਦੋਂ ਤੱਕ ਪ੍ਰੇਮ ਨਹੀਂ ਹੈ, ਉਦੋਂ ਤੱਕ ਪ੍ਰਭੂ ਨਹੀਂ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਉਸ ਨੂੰ ਪਾਉਣਾ ਹੈ, ਸਚਾਈ ਤੌਰ ਤੇ ਜੇ ਪਾਉਣਾ ਹੈ, ਸੱਚਮੁੱਚ ਜੇ ਤੂੰ ਉਹਨੂੰ ਵੇਖਣਾ ਚਾਹੁੰਦਾ ਹੈ, ਜੇ ਕੇਵਲ ਲੋਕ ਵਿਖਾਵਾ ਕਰਨਾ, ਫਿਰ ਧਰਮ ਦੀਆਂ ਬੜੀਆਂ ਪੁਸਤਕਾਂ ਨੇ, ਬੜੇ ਗ੍ਰੰਥ ਨੇ, ਫਿਰ ਤੇ ਤੂੰ ਗੁਰਬਾਣੀ ਦੇ ਗੁਟਕਾ ਸਾਹਿਬ ਫੜ ਕੇ ਭਾਵੇਂ ਅੱਖਾਂ ਮੀਚ ਕੇ ਭਾਵੇਂ ਸਿਮਰਨਾ ਸਾਰਾ ਦਿਨ ਫੇਰੀ ਜਾ, ਲੋਕ ਤੇਰੇ ਲਈ ਵੇਖਣਗੇ, ਤੈਨੂੰ ਮੱਥੇ ਵੀ ਟੇਕਣਗੇ, ਪਰ ਤੈਨੂੰ ਪ੍ਰਮਾਤਮਾ ਨਹੀਂ ਮਿਲੇਗਾ। ਸਿਰਫ ਲੋਕ ਵਿਖਾਵਾ, ਲੋਕਾਚਾਰੀ ਹੋ ਸਕਦੀ ਹੈ, ਪਰ ਜੇ ਤੂੰ ਆਪਣੇ ਅਕਾਲ ਪੁਰਖ ਨੂੰ ਪਾਉਣਾ ਹੈ ਤੇ ਮਹਾਰਾਜ ਕਹਿੰਦੇ ਕਿ ਫਿਰ ਜਿਹੜੀ ਅੰਦਰਲੀ ਮੈਲ ਹੈ ਨਾ, ਉਹਨੂੰ ਗਵਾਉਣਾ ਪਵੇਗਾ ਜੇ ਅਕਾਲ ਪੁਰਖ ਨੂੰ ਪਾਉਣਾ ਹੈ। ਜਦੋਂ ਤੱਕ ਤੇਰੇ ਅੰਦਰ ਪ੍ਰਭੂ ਦੇ ਨਾਮ ਦੇ ਪ੍ਰਤੀ ਪਿਆਰ ਨਹੀਂ ਉਪਜਦਾ, ਕਿਉਂਕਿ ਵੇਖੋ, ਝੂਠੀ ਦੇਖੀ ਪ੍ਰੀਤ ਜਗਤ ਮੈਂ, ਆਪਣ ਹੀ ਸੁਖ ਸਿਉ ਸਭ ਲਾਗੈ, ਕਿਆ ਦਾਰਾ ਕਿਆ ਮੀਤ ਜਗਤ ਮੈਂ। ਕੋਈ ਹੈ ਨਹੀਂ ਐਸਾ ਕਿ ਜਿਹੜਾ ਉਸ ਅਕਾਲ ਪੁਰਖ ਤੋਂ ਬਿਨਾ ਮਿੱਤਰ ਹੋਵੇ, ਪਰ ਸਾਡੀ ਪ੍ਰੀਤ ਤੇ ਉਹਦੇ ਨਾਲ ਵੀ ਝੂਠੀ ਹੈ। ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ। ਪਰ ਪਾਤਸ਼ਾਹ ਅੱਗੇ ਬੇਨਤੀ ਕਰੀਏ, ਸਤਿਗੁਰੂ ਮਹਾਰਾਜ ਟੂਟੀ ਗੰਢ ਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਤੂੰ ਜੀਆਂ ਨੂੰ ਪੈਦਾ ਕਰਨ ਵਾਲਾ ਹੈ, ਸਾਡੇ ਅੰਦਰ ਪ੍ਰੀਤ ਤੇ ਪ੍ਰੇਮ ਆਪਣੇ ਚਰਨਾਂ ਦਾ ਆਪੇ ਹੀ ਪੈਦਾ ਕਰ ਦੇ। ਸਾਡੇ ਅੰਦਰ ਜਿਹੜੀ ਮਨਮੁਖਤਾ ਵਾਲੀ ਮੈਲ ਹੈ ਨਾ, ਇਹ ਆਪਣੇ ਸ਼ਬਦ ਦੀ ਜੋਤ ਜਗਾ ਕੇ ਮਹਾਰਾਜ ਕਿਰਪਾ ਕਰੋ, ਸਾਡੇ ਵਿਕਾਰਾਂ ਦੀ ਮੈਲ ਖਤਮ ਹੋ ਜਾਵੇ। ਮਨ ਮੇਰੇ ਸਤਿਗੁਰ ਕੈ ਭਾਣੈ ਚੱਲ, ਨਿਜ ਘਰ ਵਸੈ ਅੰਮ੍ਰਿਤ ਪੀਵੈ, ਤਾਂ ਸੁਖ ਲਹੈ ਮਹੱਲ। ਰਹਾਉ। ਪਾਤਸ਼ਾਹ ਗੁਰਦੇਵ ਮਹਾਰਾਜ ਜੀ, ਤਰਲੋਕੀ ਨਾਥ ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਇੱਥੇ ਰਹਾਉ ਵਾਲੇ ਬੰਦ ਵਿੱਚ ਠਹਿਰਾਉ ਦਾ ਦ੍ਰਿਸ਼ਟਾਂਤ ਦੇ ਕਰਕੇ ਸਾਨੂੰ ਸਮਝਾਉਂਦੇ ਨੇ, ਹੇ ਮੇਰੇ ਮਨਾ, ਕਿ ਜਿਹੜਾ ਸਾਰੇ ਸ਼ਬਦ ਦਾ ਮੂਲ ਭਾਵ ਸੈਂਟਰਲ ਆਈਡੀਆ ਹੈ ਨਾ, ਇੱਥੇ ਉਹ ਦਰਸਾਇਆ ਹੈ। ਮਹਾਰਾਜ ਮਨ ਨੂੰ ਮੁੱਖ ਰੱਖ ਕੇ ਕਹਿੰਦੇ ਨੇ, ਓਏ ਮਨਾ, ਤੂੰ ਸਦਾ ਐਵੇਂ ਚੋਟਾ ਖਾਂਦਾ ਰਹਿਣਾ ਏ, ਸੱਚੇ ਗੁਰੂ ਦੀ ਪਹਿਚਾਨ ਕਰ, ਸਤਿਗੁਰ ਕੈ ਭਾਣੇ ਵਿੱਚ ਚੱਲਣਾ ਕਰ, ਕਿਉਂਕਿ ਜੇ ਕੋ ਗੁਰ ਤੈ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਆਇਆ ਤੇ ਮੁਕਤੀ ਲੈਣ ਵਾਸਤੇ ਹੈ, ਪਰ ਗੁਰੂ ਤੋਂ ਬਿਨਾ ਚੋਟਾ ਖਾਂਦਾ ਫਿਰਦਾ ਹੈ, ਭਾਗਹੀਨ ਭ੍ਰਮ ਚੋਟਾ ਖਾਵੈ। ਕਦੀ ਸਤਸੰਗ ਹੀ ਨਹੀਂ ਕੀਤਾ, ਕਿਉਂਕਿ ਭਾਗਾਂ 'ਚ ਨਹੀਂ ਲਿਖਿਆ। ਮਹਾਰਾਜ ਕਹਿੰਦੇ ਨਿਜ ਘਰ ਵਸੈ ਅੰਮ੍ਰਿਤ ਪੀਵੈ, ਤਾਂ ਸੁਖ ਲਹੈ ਮਹਲ। ਜੇ ਖਸਮੇ ਦਾ ਮਹਿਲ ਪਾਉਣਾ ਹੈ ਤੇ ਉਹਦੇ ਹੁਕਮ ਦੇ ਵਿੱਚ, ਉਹਦੇ ਭਾਣੇ ਵਿੱਚ ਚੱਲਣਾ ਪਵੇਗਾ, ਤੇ ਆਪਣਾ ਜਿਹੜਾ ਨਿਜ ਘਰ ਹੈ ਨਾ, ਅੰਤਰ ਆਤਮੇ ਉਸ ਨਾਮ ਰੂਪੀ ਅੰਮ੍ਰਿਤ ਨੂੰ ਜਿਹੜਾ ਹੈ ਚੱਖਣਾ ਪੈਣਾ ਹੈ, ਤੇ ਫੇਰ ਹੀ ਜਿਹੜਾ ਹੈ ਨਾ ਸੁਖ ਲਹੈ ਮਹੱਲ, ਕਿ ਜਿਹੜਾ ਉਹ ਅਕਾਲ ਪੁਰਖ ਦਾ ਮਹਿਲ ਹੈ ਨਾ, ਉਹਦਾ ਜਿਹੜਾ ਸੁੱਖ ਹੈ ਫੇਰ ਹੀ ਆਪਾਂ ਮਾਣ ਸਕਦੇ। ਰਹਾਉ। ਔਗੁਣਵੰਤੀ ਗੁਣ ਕੋ ਨਹੀਂ, ਬੈਨ ਨਾ ਮਿਲੈ ਹਦੂਰ, ਮਨਮੁਖ ਸ਼ਬਦ ਨਾ ਜਾਣਈ, ਔਗਣ ਸੋ ਪ੍ਰਭ ਦੂਰ। ਔਗਣਵੰਤੀ ਤੋਂ ਭਾਵ ਕਿ ਜਿਹੜੀ ਗੁਣਾਂ ਤੋਂ ਰਹਿਤ ਜਿਹੜੀ ਜੀਵ ਆਤਮਾ ਹੈ ਨਾ, ਜਿਹਦੇ ਅੰਦਰ ਗੁਣ ਕੋਈ ਨਹੀਂ। ਮਹਾਰਾਜ ਕਹਿੰਦੇ ਇਹੋ ਜਿਹੇ ਵੀ ਪ੍ਰਾਣੀ ਨੇ, ਨਾਨਕ ਸੇਈ ਨਰ ਅਸਲ ਖਰ, ਜੋ ਬਿਨ ਗੁਣ ਗਰਭ ਕਰੰਤ। ਗੁਣ ਕੋਈ ਨਹੀਂ ਪਰ ਗਰਭ ਹੰਕਾਰ ਇੰਨਾ ਹੈ। ਮਹਾਰਾਜ ਕਹਿੰਦੇ ਉਹ ਖੋਤੇ ਦੀ ਬਿਰਤੀ ਵਾਲੇ ਨੇ ਕਿ ਜਿਨ੍ਹਾਂ ਵਿੱਚ ਗੁਣ ਵੀ ਕੋਈ ਨਹੀਂ ਪਰ ਹੰਕਾਰ ਇੰਨਾ ਹੈ ਕਿ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਆਹ ਕੀਤਾ, ਮੈਂ ਆਹ ਕਰ ਦਿਆਂ, ਮੈਂ ਕਰਦਾ ਪਿਆ ਹਾਂ। ਸੋ ਇਸ ਕਰਕੇ ਇੰਨਾ ਜਿਹੜਾ ਨਾ ਗਰਭ ਹੰਕਾਰ ਹੈ ਉਬਾਲੇ ਮਾਰ ਰਿਹਾ ਹੈ। ਮਹਾਰਾਜ ਕਹਿੰਦੇ ਜਿਹੜਾ ਔਗਣਵੰਤੀ ਹੈ ਨਾ, ਜਿਹੜੀ ਜੀਵ ਆਤਮਾ ਜਿਹਦੇ ਵਿੱਚ ਗੁਣ ਕੋਈ ਨਹੀਂ, ਔਗਣਵੰਤੀ ਗੁਣ ਕੋ ਨਹੀਂ, ਬਹਿਣ ਨਾ ਮਿਲੇ ਹਦੂਰ, ਉਹ ਆਪਣੇ ਉਸ ਅਕਾਲ ਪੁਰਖ ਦੇ ਨੇੜੇ ਕਦੀ ਨਹੀਂ ਬੈਠ ਸਕਦਾ, ਕਿਉਂਕਿ ਉਹ ਗੁਣਾਂ ਦਾ ਸਾਗਰ ਹੈ ਤੇ ਗੁਣਾਂ ਵਾਲੇ ਬੜੇ ਪਸੰਦ ਨੇ। ਜਿਹੜੇ ਉਸ ਅਕਾਲ ਪੁਰਖ ਨੇ ਆਪਣੇ ਗੁਣ ਜਿਹਦੇ ਵਿੱਚ ਪਾਏ ਨੇ ਉਹ ਕੇਵਲ ਗੁਰਮੁਖ ਹੀ ਹੈ ਜਿਹੜਾ ਉਸ ਦੇ ਅਕਾਲ ਪੁਰਖ ਦੇ ਗੁਣਾਂ ਦਾ ਪਾਤਰ ਬਣ ਸਕਦਾ ਹੈ। ਜਿਹਨੇ ਅਕਾਲ ਪੁਰਖ ਦੇ ਕੋਲੋਂ ਖੁਸ਼ੀ ਲੈ ਲਈ ਤੇ ਅਕਾਲ ਪੁਰਖ ਨੇ ਆਪਣੇ ਗੁਣ ਕੇਵਲ ਗੁਰਮੁਖ ਦੇ ਅੰਦਰ ਪਾਏ ਨੇ, ਮਨਮੁਖ ਕੋਲ ਨਹੀਂ ਬੈਠ ਸਕਦਾ ਤੇ ਨਾ ਹੀ ਉਹ ਇਸ ਚੀਜ਼ ਨੂੰ ਸਮਝਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿ ਮਨਮੁਖ ਸ਼ਬਦ ਨਾ ਜਾਣਈ ਔਗਣ ਸੋ ਪ੍ਰਭ ਦੂਰ। ਮਨਮੁਖ ਸ਼ਬਦ ਨੂੰ ਜਾਣਦਾ ਨਹੀਂ ਹੈ। ਸ਼ਬਦ ਚੱਲ ਰਿਹਾ ਹੁੰਦਾ ਹੈ ਤੇ ਮਨਮੁਖ ਲੋਕ ਗੱਲਾਂ ਕਰੀ ਜਾਂਦੇ, ਦੁਨਿਆਵੀ ਗੱਲਾਂ ਆਪਣੀਆਂ ਝੇੜਾਂ ਹੀ ਕਰੀ ਜਾਂਦੇ ਨੇ ਇੱਕ ਦੂਜੇ ਨੂੰ, ਕਦੀ ਮਜ਼ਾਕ ਕਰੀ ਜਾਂਦੇ ਨੇ। ਸੰਗਤ ਵਿੱਚ ਵੀ ਕਈ ਇਹੋ ਜਿਹੇ ਬੈਠ ਜਾਂਦੇ ਨੇ ਆ ਕੇ ਕਿ ਮਹਾਰਾਜ ਕਹਿੰਦੇ ਕਿ ਜਿਹੜਾ ਹਰ ਜਸ ਕਰਤੇ ਜੋ ਬਾਤ ਚਲਾਵੈ ਸੋ ਸਿੱਖ ਨਾ ਗੁਰੂ ਮਨ ਭਾਵੈ। ਕਿ ਮੈਨੂੰ ਤੇ ਚੰਗਾ ਹੀ ਨਹੀਂ ਲੱਗਦਾ ਕਿ ਜਿਹੜਾ ਹਰ ਜਸ ਕਰਦਿਆਂ ਹੋਇਆਂ ਗੱਲਾਂ ਬਾਤਾਂ ਕਰੀ ਜਾਂਦਾ ਹੈ, ਜਿਹੜਾ ਸ਼ਬਦ ਨਹੀਂ ਸੁਣਦਾ ਉਹ ਮਨਮੁਖ ਹੈ। ਪਾਤਸ਼ਾਹ ਜੀ ਨੇ ਫਰਮਾਇਆ ਕਿ ਫਿਰ ਔਗਣ ਬੜੇ ਨੇ ਅੰਦਰ, ਔਗਣਾਂ ਦੇ ਕਰਕੇ ਹੀ ਪ੍ਰਭੂ ਤੋਂ ਦੂਰ ਹੋਇਆ ਹੈ। ਜਿਨੀ ਸੱਚ ਪਛਾਣਿਆ ਸੱਚ ਰਤੇ ਭਰਪੂਰ। ਤੇ ਜਿਨ੍ਹਾਂ ਨੇ ਸੱਚ ਅਕਾਲ ਪੁਰਖ ਨੂੰ ਪਛਾਣਿਆ ਹੈ ਨਾ, ਸੱਚੇ ਮਾਲਕ ਨੂੰ, ਜਿਹੜਾ ਆਦ ਸੱਚ ਹੈ, ਜੁਗਾਦ ਸੱਚ ਹੈ, ਭੀ ਸੱਚ ਨਾਨਕ ਹੋਸੀ ਭੀ ਸੱਚ, ਜਿਹੜਾ ਮੁੱਢਾਂ ਤੋਂ ਜੁਗਾਂ ਤੋਂ ਸੱਚ ਚੱਲਦਾ ਆ ਰਿਹਾ, ਹੁਣ ਵੀ ਸੱਚ ਹੈ, ਆਉਣ ਵਾਲੇ ਸਮੇਂ 'ਚ ਵੀ ਜੋ ਸੱਚ ਹੋਵੇਗਾ। ਮਹਾਰਾਜ ਕਹਿੰਦੇ ਜਿਹਨੇ ਉਸ ਅਕਾਲ ਪੁਰਖ ਦੇ ਨਾਮ ਨੂੰ ਪਛਾਣਨਾ ਕੀਤਾ ਹੈ ਨਾ, ਸੱਚ ਰਤੇ ਭਰਪੂਰ, ਸੱਚੇ ਦੇ ਵਿੱਚ ਹੀ ਸਮਾ ਗਿਆ, ਭਰਪੂਰ ਹੋ ਗਿਆ ਹੈ। ਜਿਹੜਾ ਅਕਾਲ ਪੁਰਖ ਜਿਹੜਾ ਸਾਰੀ ਜਗ੍ਹਾ ਤੇ ਪਰਿਪੂਰਨ ਹੈ, ਉਹਦੇ ਵਿੱਚ ਜਿਹਨੇ ਜਿਹਨੇ ਉਹਨੂੰ ਪਛਾਣ ਲਿਆ ਹੈ ਨਾ, ਤੇ ਫਿਰ ਹਰ ਹਰ ਜਨ ਦੋਏ ਏਕ ਹੈ ਬਿਬ ਵਿਚਾਰ ਕਛ ਨਾਹੀ। ਕਿਉਂਕਿ ਫਿਰ ਅੰਦਰ ਜਿਹੜਾ ਹੈ ਨਾ ਭਗਤੀ ਵਾਲੀ ਲਹਿਰ ਉੱਠੇਗੀ ਤੇ ਸਿਮਰਨ ਕਰਦਾ ਹੈ, ਫਿਰ ਮਨਮੁਖ ਨਹੀਂ, ਫਿਰ ਗੁਰਮੁਖ ਵਾਲੀ ਅਵਸਥਾ ਆ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਨੇ ਨਾ ਕਿ ਜਿਹੜਾ ਬਾਣੀ ਜਪਣ ਵਾਲਾ ਗੁਰਮੁਖ ਹੈ ਨਾ, ਉਹਦੇ ਅੰਦਰ ਗੁਣਾਂ ਦੇ ਕਰਕੇ ਹੀ ਪ੍ਰਭੂ ਦਾ ਮਿਲਾਪ ਜਿਹੜਾ ਸੁਭਾਵਿਕ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ ਮਨਮੁਖ ਨਹੀਂ ਇਸ ਚੀਜ਼ ਨੂੰ ਸਮਝਦਾ, ਸ਼ਬਦ ਨੂੰ ਜਾਣਦਾ ਨਹੀਂ ਹੈ, ਔਗਣਾਂ ਦੇ ਕਰਕੇ ਜਿਹੜਾ ਹੈ ਨਾ ਦੂਰ ਬੈਠਾ ਹੈ। ਪਰ ਜਿਨ੍ਹਾਂ ਨੇ ਨਾਮ ਜਪਿਆ ਹੈ ਉਹ ਪੂਰੇ ਭਗਤ ਸੇ, ਜਿਨ੍ਹਾਂ ਨਾ ਵਿਸਰੈ ਨਾਮ ਸੇ ਘਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ, ਉਹ ਤੇ ਸਾਈਂ ਹੋ ਗਏ। ਗੁਰ ਸ਼ਬਦੀ ਮਨ ਬੇਦਿਆ ਪ੍ਰਭ ਮਿਲਿਆ ਆਪ ਹਦੂਰ। ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੇ ਵਿੱਚ ਮਨ ਨੂੰ ਰੰਗਿਆ ਹੈ ਨਾ, ਪਾਤਸ਼ਾਹ ਮਹਾਰਾਜ ਆਪ ਕਹਿ ਰਹੇ ਨੇ ਕਿ ਪ੍ਰਭ ਮਿਲਿਆ ਆਪ ਹਦੂਰ, ਆਪ ਆ ਕੇ ਮਿਲ ਪੈਂਦਾ ਉਹਨਾਂ ਨੂੰ ਜਿਨ੍ਹਾਂ ਨੇ ਆਪਣੇ ਮਨ ਦੇ ਅੰਦਰ ਗੁਰੂ ਦੇ ਸ਼ਬਦ ਨੂੰ ਟਿਕਾਉਣਾ ਕੀਤਾ ਹੈ। ਆਪੇ ਰੰਗਣ ਰੰਗਿਓਣ ਸ਼ਬਦੇ ਲਿਓਣ ਮਿਲਾਏ। ਐਸਾ ਰੰਗ ਜਿਹਨੂੰ ਲੱਗ ਜਾਂਦਾ ਹੈ ਨਾ, ਮਹਾਰਾਜ ਕਹਿੰਦੇ ਕਿ ਆਪ ਲਾਉਂਦਾ ਇਹੋ ਜਿਹਾ ਰੰਗ। ਦੁਨਿਆਵੀ ਰੰਗ ਤੇ ਦੁਨੀਆ ਲਾਉਂਦੀ ਹੈ ਨਾ ਇੱਕ ਦੂਜੇ ਨੂੰ, ਮੂੰਹ ਤੇ ਰੰਗ ਗੁਲਾਲ ਮਲਦੇ ਨੇ ਜੀ ਹੋਲੀ ਹੈ, ਕਦੀ ਬੀਬੀਆਂ ਮਹਿੰਦੀਆਂ ਲਾਉਂਦੀਆਂ ਨੇ, ਕਈ ਤਰ੍ਹਾਂ ਦੇ ਦੁਨੀਆ ਦੇ ਰੰਗ ਨੇ, ਕੱਪੜੇ ਕਈ ਰੰਗਾਂ ਦੇ ਨੇ, ਰੰਗੀ ਰੰਗੀ ਭਾਤੀ ਕਰ ਕਰ ਜਿੰਸੀ ਮਾਇਆ ਜਿਨ ਉਪਾਈ, ਬੜਾ ਕੁਝ ਹੈ ਦੁਨੀਆ ਵਿੱਚ ਕਈ ਕਈ ਰੰਗਾਂ ਦਾ।
ਕਈ ਜਿਨਸਾਂ ਦਾ, ਕਈ ਕਿਸਮਾਂ ਦਾ ਹੈ। ਮਹਾਰਾਜ ਕਹਿੰਦੇ ਪਰ ਜਿਹੜਾ ਨਾਮ ਦਾ ਰੰਗ ਹੈ ਨਾ, ਨਾਮ ਰੰਗ ਕਦੇ ਉਤਰ ਨਾ ਜਾਏ, ਗੁਰ ਪੂਰਾ ਜਿਸ ਦੇ ਬੁਝਾਏ। ਜਿਹੜਾ ਨਾਮ ਦਾ ਰੰਗ ਹੈ ਨਾ, ਜੇ ਗੁਰੂ ਕਿਰਪਾ ਕਰੇ, ਗੁਰੂ ਸਮਝਾਵੇ, ਗੁਰੂ ਬੁਝਾਵੇ, ਗੁਰੂ ਦੱਸੇ, ਤੇ ਉਹ ਜਿਹੜਾ ਨਾਮ ਦਾ ਰੰਗ ਹੈ ਫੇਰ ਹੀ ਜਿਹੜਾ ਹੈ ਉਹ ਨਾਮ ਰੰਗ ਵਿੱਚ ਮਨ ਰੰਗਿਆ ਜਾਂਦਾ ਹੈ, ਨਹੀਂ ਤੇ ਠੋਕਰਾਂ ਖਾਂਦਾ ਹੈ, ਦਰ ਦਰ ਭਟਕਦਾ ਹੈ। ਪਾਤਸ਼ਾਹ ਕਹਿੰਦੇ ਸੱਚਾ ਰੰਗ ਨਾ ਉਤਰੈ ਜੋ ਸੱਚ ਰਤੇ ਲਿਵ ਲਾਏ। ਜਿਹੜਾ ਸੱਚਾ ਰੰਗ ਹੁੰਦਾ ਨਾ ਫਿਰ ਉਤਰਦਾ ਕਦੇ ਨਹੀਂ। ਜੋ ਪ੍ਰਮਾਤਮਾ ਦੇ ਚਰਨਾਂ ਵਿੱਚ ਫਿਰ ਲਿਵ ਲਾਉਂਦਾ ਹੈ ਨਾ, ਇਹ ਉਸੇ ਨੂੰ ਚੜ੍ਹਦਾ ਹੈ। ਚਾਰੇ ਕੁੰਡਾਂ ਭਵ ਥੱਕੇ ਮਨਮੁਖ ਬੂਝ ਨਾ ਪਾਏ। ਮਨਮੁਖ ਵੇਖੋ ਕਦੀ ਉੱਧਰ ਜਾਂਦਾ ਹੈ, ਕਦੀ ਉੱਧਰ ਜਾਂਦਾ ਹੈ। ਦਹਿ ਦਿਸ ਦਸਾਂ ਦਿਸ਼ਾਵਾਂ 'ਚ ਵੀ ਭਾਵੇਂ ਘੁੰਮ ਆਵੇ ਨਾ, ਚਾਰੇ ਕੁੰਟ ਘੁੰਮ ਆਵੇ, ਮਹਾਰਾਜ ਕਹਿੰਦੇ ਤਾਂ ਵੀ ਜਿਹੜਾ ਹੈ ਨਾ ਮਨਮੁਖ ਉਹ ਅਕਾਲ ਪੁਰਖ ਦੇ ਹੁਕਮ ਨੂੰ, ਉਹਦੇ ਭਾਣੇ ਨੂੰ ਸਮਝ ਨਹੀਂ ਸਕਦਾ, ਬੂਝ ਨਹੀਂ ਪਾਉਂਦਾ। ਜਿਸ ਸਤਿਗੁਰ ਮੇਲੇ ਸੋ ਮਿਲੈ ਸੱਚੇ ਸ਼ਬਦ ਸਮਾਏ। ਪਰ ਜਿਸ ਦੇ ਉੱਤੇ ਗੁਰੂ ਦਿਆਲ ਹੋ ਗਿਆ ਹੈ, ਗੁਰੂ ਨੇ ਕਿਰਪਾ ਕੀਤੀ ਹੈ, ਉਸ ਨੂੰ ਆਪਣੇ ਚਰਨਾਂ ਦੇ ਨਾਲ ਮਿਲਣਾ ਕੀਤਾ ਹੈ। ਸੱਚੇ ਪਾਤਸ਼ਾਹ ਅੱਗੇ ਸਮਝਾਉਂਦੇ ਨੇ, ਮਿੱਤਰ ਘਨੇਰੇ ਕਰ ਥੱਕੀ ਮੇਰਾ ਦੁੱਖ ਕਾਟੈ ਕੋਏ। ਬੜੇ ਬੜੇ ਮਿੱਤਰ ਬਣਾ ਲਏ ਕਿ ਕੋਈ ਮੇਰਾ ਦੁੱਖ ਸੁਣੇਗਾ, ਮੇਰਾ ਦੁੱਖ ਸੁਣਨ ਤੋਂ ਬਾਅਦ ਮੇਰੀ ਮਦਦ ਕਰੇਗਾ। ਪਰ ਜਿਹਨੂੰ ਜਿਹਨੂੰ ਦੁੱਖ ਸੁਣਾਇਆ ਹੈ ਨਾ, ਮਹਾਰਾਜ ਕਹਿੰਦੇ ਉਹ ਕੋ ਹੱਸਦਾ ਹੈ। ਪਹਿਲਾਂ ਪਹਿਲਾਂ ਤੇ ਮਸ਼ਕਰੀਆਂ ਵੀ ਕਈ ਵਾਰੀ ਆਪਣੇ ਅੱਗੇ ਨਹੀਂ ਪਰ ਪਿੱਠ ਪਿੱਛੇ ਤੇ ਮਸ਼ਕਰੀਆਂ ਕਰਦਾ ਕਿ ਫਲਾਣਾ ਬੰਦਾ ਤੇ ਰੋਣੇ ਹੀ ਰੋਂਦਾ ਰਹਿੰਦਾ ਮੇਰੇ ਅੱਗੇ ਆ ਕੇ, ਵੇਖੋ ਐਂ ਐ ਉਦਾਂ ਐ। ਕਈ ਤਰ੍ਹਾਂ ਦੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਮਿੱਤਰ ਬੜੇ ਬਣਾਏ ਨੇ ਪਰ ਅੰਤਵਾਰ ਕੰਮ ਕੋਈ ਨਹੀਂ ਆਉਂਦਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਮੈਂ ਮਿੱਤਰ ਬਣਾ ਬਣਾ ਕੇ ਥੱਕ ਚੁੱਕੀ, ਮੇਰੀ ਜਿਹੜੀ ਜੀਵ ਆਤਮਾ ਹੈ ਨਾ ਹੋਰ ਹੋਰ ਵਿੱਚ ਲੱਗੀ ਹੋਈ ਹੈ, ਤੇ ਪਰ ਉਸ ਅਕਾਲ ਪੁਰਖ ਨੂੰ ਕਦੀ ਜਿਹੜਾ ਜਿਹਨੇ ਮੇਰਾ ਦੁੱਖ ਕੱਟਣਾ ਹੈ ਉਹਨੂੰ ਸਮਝ ਹੀ ਨਹੀਂ ਸਕੀ। ਮਿਲ ਪ੍ਰੀਤਮ ਦੁੱਖ ਕੱਟਿਆ ਸ਼ਬਦ ਮਿਲਾਵਾ ਹੋਏ। ਜਦੋਂ ਸ਼ਬਦ ਮੈਂ ਜਪਣਾ ਸ਼ੁਰੂ ਕੀਤਾ ਤੇ ਮੈਨੂੰ ਪ੍ਰੀਤਮ ਪਿਆਰਾ ਮਿਲ ਗਿਆ। ਮਿਲ ਮੇਰੇ ਪ੍ਰੀਤਮਾ ਜੀਓ ਤੁਧ ਬਿਨ ਖਰੀ ਨਿਮਾਣੀ। ਪਾਤਸ਼ਾਹ ਮਹਾਰਾਜ ਕਹਿੰਦੇ ਜਦੋਂ ਪ੍ਰੀਤਮ ਪਿਆਰਾ ਮਿਲ ਗਿਆ ਮੇਰੇ ਸਾਰੇ ਦੁੱਖ ਕੱਟੇ ਗਏ, ਸ਼ਬਦ ਦੇ ਕਰਕੇ ਹੀ ਮਿਲਾਵਾ ਹੋ ਗਿਆ। ਸੱਚ ਖਟਣਾ ਸੱਚ ਰਾਸ ਹੈ ਸੱਚੇ ਸੱਚੀ ਸੋਏ। ਸੱਚ ਜਿਹੜਾ ਖਟਣਾ, ਸੱਚ ਦੀ ਕਮਾਈ ਕਰਨੀ, ਤੇ ਇਹ ਜਿਹੜੀ ਰਾਸ ਪੂੰਜੀ ਹੈ ਨਾ, ਮਹਾਰਾਜ ਕਹਿੰਦੇ ਸੱਚੇ ਸੱਚੀ ਸੋਏ। ਅਕਾਲ ਪੁਰਖ ਦੇ ਦਰ ਤੇ ਪਹੁੰਚਣ ਵਾਸਤੇ ਇਹੋ ਰਾਸ ਪੂੰਜੀ ਜਿਹੜੀ ਕੰਮ ਆਉਂਦੀ ਹੈ। ਅਖੀਰਲੀ ਪੰਕਤੀ ਮਹਾਰਾਜ ਸੱਚੇ ਪਾਤਸ਼ਾਹ ਜੀ ਉਨਾਹਠਵਾਂ ਸ਼ਬਦ ਜਿਹੜਾ ਹੈ ਸਾਨੂੰ ਬਖਸ਼ਿਸ਼ ਕੀਤਾ ਹੈ। ਅਖੀਰਲੀ ਪੰਕਤੀ ਸਰਵਣ ਕਰੀਏ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ, ਸੱਚ ਮਿਲੇ ਸੇ ਨਾ ਵਿਛੋੜੈ ਨਾਨਕ ਗੁਰਮੁਖ ਹੋਏ।
ਤੀਜੀ ਜੋਤ ਧੰਨ ਗੁਰੂ ਅਮਰਦਾਸ ਮਹਾਰਾਜ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੇ ਸਰੂਪ ਗੁਰੂ ਨਾਨਕ ਪਦ ਦੇ ਹੇਠ ਬਾਣੀ ਉਚਾਰਨ ਕਰਦਿਆਂ ਸਮਝਾਉਂਦੇ ਨੇ, ਹੇ ਨਾਨਕ, ਜਿਨ੍ਹਾਂ ਨੇ ਸੱਚ ਦੇ ਵਿੱਚ ਜਿਹੜੀਆਂ ਜੀਵ ਆਤਮਾ ਮਿਲ ਗਈਆਂ ਫਿਰ ਕਦੀ ਵਿਛੜੀਆਂ ਨਹੀਂ। ਨਾਨਕ ਗੁਰਮੁਖ ਹੋਏ, ਉਹੀ ਫਿਰ ਗੁਰਮੁਖ ਹੋ ਕੇ ਸੰਸਾਰ ਦੇ ਵਿੱਚ ਵੀ ਮੁਖ ਉਜਲੇ ਹੁੰਦੇ ਨੇ ਤੇ ਅੱਗੇ ਦਰਗਾਹ ਦੇ ਵਿੱਚ ਵੀ ਮੁਖ ਉਜਲੇ ਹੁੰਦੇ ਨੇ। ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਵੇਖੋ ਜਿਨ੍ਹਾਂ ਨੇ ਨਾਮ ਜਪਿਆ, ਘਾਲਣਾ ਘਾਲੀ ਹੈ ਨਾ, ਮਸ਼ੱਕਤਾਂ ਘਾਲੀਆਂ, ਉਹ ਇੱਥੇ ਵੀ ਸੁਰਖਰੂ ਹੋ ਕੇ ਜਾਂਦੇ ਨੇ ਤੇ ਅੱਗੇ ਜਾ ਕੇ ਵੀ ਕਬੂਲ ਪੈ ਜਾਂਦੇ ਨੇ। ਇੱਥੋਂ ਤੱਕ ਅੱਜ ਸ਼ਬਦ ਦੀ ਵਿਚਾਰ ਆਈ ਹੈ। ਪਿਆਰਿਓ, ਅੱਜ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਤਿਗੁਰਾਂ ਦਾ ਅੱਜ ਵਿਆਹ ਪੁਰਬ ਹੈ, ਜੋ ਕਿ ਸ਼੍ਰੀ ਮੂਲ ਚੰਦ ਜੀ ਦੀ ਜਿਹੜੀ ਪੁੱਤਰੀ ਹੈ। ਵੇਖੋ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਨਾਲ ਮਾਤਾ ਸੁਲੱਖਣੀ ਜੀ ਦਾ ਵਿਆਹ ਹੋਇਆ। ਭਾਈਆ ਜੈ ਰਾਮ ਜੀ ਦੇ ਕੋਲ ਜਾ ਕੇ ਰਹਿੰਦੇ ਨੇ ਸੁਲਤਾਨਪੁਰ ਦੀ ਧਰਤੀ ਤੇ ਬੇਬੇ ਨਾਨਕੀ ਜੀ ਦੇ ਪਾਸ। ਸਾਡੇ ਵਿੱਚ ਨਾ ਕਈ ਇਹੋ ਜਿਹੀਆਂ ਕਹਾਵਤਾਂ ਨੇ ਜਿਹੜੀਆਂ ਸਾਡੇ ਤੇ ਨਹੀਂ ਢੁੱਕਦੀਆਂ, ਪਰ ਸਾਡੇ ਵਾਲੇ ਉਹਨੂੰ ਮੰਨਦੇ ਬੜੇ ਨੇ। ਹੁਣ ਵੇਖੋ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਪਣੀ ਭੈਣ ਦੇ ਘਰ ਕਿੰਨਾ ਸਮਾਂ ਬਤੀਤ ਕੀਤਾ ਸੁਲਤਾਨਪੁਰ ਲੋਧੀ ਦੀ ਧਰਤੀ ਤੇ। ਉੱਥੇ ਹੀ ਨਵਾਬ ਦੌਲਤ ਖਾਂ ਦੇ ਕੋਲ ਨੌਕਰੀ ਕੀਤੀ ਤੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਆਪਣੇ ਭਾਈਆ ਜੀ ਤੇ ਭੈਣ ਜੀ ਦੇ ਕਹਿਣ ਤੇ, ਪਰਿਵਾਰ ਦੇ ਕਹਿਣ ਤੇ, ਮਾਤਾ ਪਿਤਾ ਦੇ ਕਹਿਣ ਤੇ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਸੰਸਾਰਕ ਤੌਰ ਤੇ ਆਏ ਨੇ, ਸੰਸਾਰ ਦੇ ਵਿੱਚ ਆਏ ਨੇ, ਸੰਸਾਰਿਕ ਰੂਪੀ ਹੋ ਕਰਕੇ ਅਕਾਲ ਪੁਰਖ ਆਪ ਆਇਆ, ਤਿੰਨ ਬੇਦੀਆਂ ਕੀ ਕੁੱਲ ਵਿਖੇ ਪ੍ਰਗਟੇ ਨਾਨਕ ਰਾਏ। ਅਕਾਲ ਪੁਰਖ ਆਪ ਆ ਗਏ ਨੇ। ਆਪ ਨਰਾਇਣ ਕਲਾ ਧਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋ ਜਗ ਮੰਡਲ ਤਰਿਓ। ਜਗ ਨੂੰ ਤਾਰਨ ਵਾਸਤੇ ਕਲ ਤਾਰਨ ਗੁਰੂ ਨਾਨਕ ਆਇਆ, ਗੁਰੂ ਨਾਨਕ ਆਪ ਆਇਆ ਤੇ ਐਸਾ ਪਹਿਲਾ ਗੁਰੂ ਧਰਤੀ ਤੇ ਗੁਰੂ ਨਾਨਕ ਹੀ ਹੈ ਜਿਹਨੇ ਸੱਚ ਦੇ ਨਾਲ ਲਾਵਾਂ ਲਈਆਂ। ਸੱਚ ਸੱਚ ਨੂੰ ਮੁੱਖ ਰੱਖ ਕੇ ਜਿਹਦੇ ਪਰਿਕਰਮਾ ਕੀਤੀ ਹੈ। ਨਹੀਂ ਤੇ ਪਹਿਲਾਂ ਲੋਕ ਅਗਨੀ ਦੀ ਪੂਜਾ ਕਰਦੇ ਸੀ, ਅਗਨੀ ਦੀਆਂ ਲਾਵਾਂ ਲੈਂਦੇ ਸੀ। ਹੁਣ ਜਿਹੜੀ ਅੱਗ ਹੈ ਉਹ ਵੀ ਅਕਾਲ ਪੁਰਖ ਦੀ ਬਣਾਈ ਇੱਕ ਸ਼ਕਤੀ ਹੈ, ਕਦੇ ਵੀ ਉਹ ਖਤਮ ਕਰ ਸਕਦਾ, ਸੂਰਜ ਨੂੰ ਕਦੇ ਵੀ ਠੰਡਾ ਕਰ ਸਕਦਾ ਹੈ, ਉਹਦੀ ਮਰਜ਼ੀ ਹੈ। ਪਰ ਅੱਗ ਇੱਕ ਦੇਵਤਾ ਹੋ ਸਕਦੀ, ਪਰ ਅਕਾਲ ਪੁਰਖ ਨਹੀਂ ਹੈ, ਅਕਾਲ ਪੁਰਖ ਨਹੀਂ ਹੈ। ਅਕਾਲ ਪੁਰਖ ਦੀ ਇੱਕ ਸ਼ਕਤੀ ਹੈ, ਪਾਣੀ ਇੱਕ ਉਹਦੀ ਸ਼ਕਤੀ ਹੈ। ਇਹ ਸਾਰੇ ਜੋ ਵੀ ਦੇਵੀ ਦੇਵ ਆਪਾਂ ਕਹਿ ਦਿੰਦੇ ਹਾਂ ਕਿ ਸਾਡੇ ਦੇਵ ਨੇ, ਉਹ ਸਾਰੀਆਂ ਉਹਦੀਆਂ ਬਣਾਈਆਂ ਇੱਕ ਸ਼ਕਤੀਆਂ ਨੇ ਤੇ ਉਹਦੀਆਂ ਬਣਾਈਆਂ ਸ਼ਕਤੀਆਂ ਦਾ ਹੀ ਕੋਈ ਅੰਤ ਨਹੀਂ ਹੈ। ਤੇ ਫਿਰ ਉਸ ਪ੍ਰਮਾਤਮਾ ਦਾ ਅੰਤ ਕਿਹਨੇ ਪਾਇਆ? ਮਹਾਰਾਜ ਕਹਿੰਦੇ ਨੇ ਇਹਨੂੰ ਸੁਰ ਨਰ ਮੁੰਜਨ ਵੀ ਲੋਚਦੇ ਨੇ ਕਿ ਇਹ ਧਰਤੀ ਤੇ ਜਿਹੜਾ ਅੰਮ੍ਰਿਤ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਚੋਂ ਖੰਡੇ ਦੀ ਧਾਰ, ਖੰਡੇ ਦੀ ਪੌਲ ਤੱਕ ਜਿਹੜਾ ਬਦਲਿਆ ਹੈ ਨਾ, ਇਹਦੇ ਵਿੱਚ ਵੀ ਬੜਾ ਸਮਾਂ ਲੱਗ ਗਿਆ। ਤੇ ਮਹਾਰਾਜ ਕਹਿੰਦੇ ਇਹਨੂੰ ਦੇਵਤੇ ਵੀ ਤਰਸ ਰਹੇ ਨੇ ਕਿ ਸਾਨੂੰ ਵੀ ਮਿਲ ਜਾਵੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਧੰਨ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਨੇ ਉਸ ਸਮੇਂ ਲਾਵਾਂ ਦੀ ਬਾਣੀ ਨਹੀਂ ਸੀ। ਲਾਵਾਂ ਦੀ ਬਾਣੀ ਉਚਾਰਨ ਕੀਤੀ ਚੌਥੇ ਜਾਮੇ ਵਿੱਚ ਆ ਕੇ, ਚੌਥੇ ਸਰੂਪ ਵਿੱਚ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ। ਆਪਾਂ ਪੜ੍ਹਦੇ ਰਾਗ ਸੂਹੀ ਦੇ ਅੰਦਰ ਮਹਾਰਾਜ ਦੀਆਂ ਉਚਾਰਨ ਕੀਤੀਆਂ ਲਾਵਾਂ ਨੇ। ਹੁਣ ਬਾਬੇ ਦਾ ਵਿਆਹ ਕਿਵੇਂ ਹੁੰਦਾ ਹੈ? ਸੁਲਤਾਨਪੁਰ ਦੀ ਧਰਤੀ ਤੋਂ ਭਾਈ ਜੈ ਰਾਮ ਜੀ ਦੇ ਘਰ ਦੇ ਵਿੱਚ ਆਉਣਾ ਜਾਣਾ ਬੜਾ ਸ਼੍ਰੀ ਮੂਲ ਚੰਦ ਜੀ ਦਾ, ਕਿਉਂਕਿ ਵਪਾਰ ਕਰਿਆ ਕਰਦੇ ਸਨ ਭਾਈਆ ਜੈ ਰਾਮ ਜੀ, ਤੇ ਉਹਨਾਂ ਨੇ ਵਿੱਚ ਵਿਚੋਲਾ ਪੈ ਕਰਕੇ ਕੁਝ ਹੋਰ ਸਨਮੁਖੀ ਬੰਦੇ ਜਿਹੜੇ ਨਾਲ ਸਨ ਉਹਨਾਂ ਨੂੰ ਨਾਲ ਲੈ ਕੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਵਾਸਤੇ ਮਾਤਾ ਜੀ ਦਾ ਜਿਹੜਾ ਰਿਸ਼ਤਾ ਹੈ ਨਾ, ਉਹ ਜਿਹੜਾ ਆਇਆ ਤੇ ਉਹ ਸਤਿਗੁਰੂ ਮਹਾਰਾਜ ਨੂੰ ਫਿਰ ਪੁੱਛਿਆ ਕਿ ਆਪ ਜੀ ਕੀ ਕਹਿੰਦੇ ਹੋ? ਕਹਿੰਦੇ ਪਾਤਸ਼ਾਹ ਨੇ ਅੱਗੋਂ, ਕਿਉਂਕਿ ਵੇਖੋ ਸਗਲ ਧਰਮ ਹੈ ਗ੍ਰਸਤ ਪ੍ਰਧਾਨ। ਗੁਰੂ ਨਾਨਕ ਪਾਤਸ਼ਾਹ ਜਦੋਂ ਜੋਗੀ ਪੁੱਛਦੇ ਨੇ ਕਿ ਤੁਸੀਂ ਤੇ ਆਪਣੇ ਆਪ ਨੂੰ ਗੁਰੂ ਵੀ ਕਹਾਉਂਦੇ ਹੋ, ਮਹਾਰਾਜ ਕਹਿੰਦੇ ਮੇਰਾ ਗੁਰੂ ਕੇਵਲ ਤੇ ਕੇਵਲ ਸ਼ਬਦ ਹੈ। ਉਹ ਪੁੱਛਦੇ ਨੇ, ਸਿੱਧਾਂ ਨੇ ਸਵਾਲ ਕੀਤਾ, ਕਵਨ ਮੂਲ ਕਵਨ ਮਤ ਵੇਲਾ, ਕਵਨ ਗੁਰੂ ਕਿਸ ਕਾ ਤੂੰ ਚੇਲਾ। ਤੂੰ ਇੱਕ ਸਧਾਰਨ ਕੋਈ ਬਾਲਕ ਤੇ ਹੈ ਨਹੀਂ, ਫਿਰ ਦੱਸ ਤੇਰਾ ਗੁਰੂ ਕਿਹੜਾ ਹੈ ਜਿਹਦੇ ਕੋਲੋਂ ਐਡੀ ਵੱਡੀ ਸਿੱਖਿਆ ਲਈ ਹੈ? ਮਹਾਰਾਜ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਉਹ ਗੁਰ ਜੋਗੀਆਂ ਨੂੰ ਮਹਾਰਾਜ ਇਹ ਸਮਝਾਉਂਦੇ ਨੇ ਕਿ ਵੇਖੋ ਤੁਸੀਂ ਘਰ-ਬਾਰ ਛੱਡ ਕੇ ਇੱਥੇ ਜੰਗਲਾਂ 'ਚ ਪਰਬਤਾਂ ਤੇ ਚੜ੍ਹ ਕੇ ਬੈਠੇ ਜੇ, ਤੁਸੀਂ ਆਪਣੇ ਆਪ ਨੂੰ ਗ੍ਰਸਤ ਜੀਵਨ ਵਿੱਚ ਲਿਆਉਣਾ ਕਰੋ। ਉਹ ਕਹਿਣ ਲੱਗੇ ਜੀ ਅਸੀਂ ਤੇ ਸੰਨਿਆਸੀ ਲੋਕ ਹਾਂ, ਅਸੀਂ ਤੇ ਬਣਾਂ ਦੇ ਵਿੱਚ ਵਾਸ ਕਰਨ ਵਾਲੇ ਲੋਕ ਹਾਂ, ਅਸੀਂ ਘਰ-ਬਾਰ ਦਾ ਤਿਆਗ ਕਰਕੇ ਫੇਰ ਹੀ ਤੇ ਜੋਗੀ ਅਖਵਾਵਾਂਗੇ। ਮਹਾਰਾਜ ਨੇ ਕਹਿੰਦੇ ਫਿਰ ਐਸਾ ਜੋਗ ਕਮਾਵੋ ਜੋਗੀ, ਜਪ ਤਪ ਸੰਜਮ ਗੁਰਮੁਖ ਭੋਗੀ। ਵੇਖੋ ਰਾਜ ਮੈਂ ਰਾਜ ਜੋਗ ਮੈਂ ਜੋਗੀ, ਤਪ ਮੈਂ ਤਪੀਸਰ ਗ੍ਰਸਤ ਮੈਂ ਭੋਗੀ। ਇਹ ਐਸਾ ਹੈ ਸਤਿਗੁਰੂ ਮਹਾਰਾਜ ਜਿਨ੍ਹਾਂ ਨੇ ਰਾਜ ਜੋਗ ਤਖਤ ਦੀਨ ਗੁਰੂ ਰਾਮਦਾਸ, ਜਿਹੜਾ ਉਹ ਗੁਰੂ ਨਾਨਕ ਦਾ ਤਖਤ ਗੁਰੂ ਰਾਮਦਾਸ ਸਾਹਿਬ ਤੱਕ ਆਇਆ ਤੇ ਪਾਤਸ਼ਾਹ ਨੇ ਲਾਵਾਂ ਦੀ ਬਾਣੀ ਗੁਰਸਿੱਖਾਂ ਨੂੰ ਦਿੱਤੀ। ਪਰ ਪਿਆਰਿਓ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ ਲਾਵਾਂ ਹੁੰਦੀਆਂ ਨੇ ਨਾ ਬਾਅਦ ਵਿੱਚ, ਤੇ ਉਹ ਜਿਹੜਾ ਸ਼ਬਦ ਹੈ ਨਾ ਜਿਹਨੂੰ ਗੁਰੂ ਨਾਨਕ ਸਾਹਿਬ ਨੇ ਆਪਣਾ ਗੁਰੂ ਮੰਨਿਆ ਹੈ, ਉਸੇ ਸ਼ਬਦ ਦੇ ਉੱਤੇ ਫੱਟੀ ਇੱਕ ਸਜਾਈ ਗਈ, ਸੁਨਹਿਰੀ ਫੱਟੀ ਮੰਗਾਈ, ਉਹਦੇ ਉੱਤੇ ਜਿਹੜਾ ਹੈ ਨਾ ਮੂਲ ਮੰਤਰ ਦਾ ਜਾਪ ਲਿਖਿਆ ਗਿਆ। ਮੂਲ ਮੰਤਰ ਦੇ ਜਾਪ ਦੇ ਆਲੇ ਦੁਆਲੇ ਪਰਿਕਰਮਾ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਅੱਜ ਦੇ ਦਿਨ ਸੁਲਤਾਨਪੁਰ ਤੋਂ ਜਿਹੜੇ ਜੰਜ ਗਈ ਹੈ ਬਟਾਲੇ ਦੀ ਧਰਤੀ ਤੇ, ਜਿਹਨੂੰ ਅਚਲ ਬਟਾਲਾ ਵੀ ਕਹਿੰਦੇ ਸਨ, ਹੁਣ ਉੱਥੇ ਮਹਾਰਾਜ ਜੀ ਦਾ ਆਨੰਦ ਹੁੰਦਾ ਹੈ, ਵਿਵਾਹ ਹੁੰਦਾ ਹੈ। ਤੇ ਅੱਜ ਸਾਰੀਆਂ ਸੰਗਤਾਂ ਬੜੇ ਹੀ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸ਼ਿੱਦਤ ਸ਼ਰਧਾ ਭਾਵਨਾ ਦੇ ਨਾਲ ਅੱਜ ਉਹ ਦਿਹਾੜਾ ਮਨਾ ਰਹੀਆਂ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਜਿਹੜੇ ਵਿਆਹ ਪੁਰਬ ਨੇ, ਬਹੁਤ ਸੰਗਤ ਭਾਈ ਉੱਥੇ ਪਹੁੰਚੀ। ਰਾਤ ਬਾਰਾਂ ਵਜੇ ਤੱਕ ਜਿਹੜਾ ਹੈ ਨਾ ਜੰਜ ਆਉਂਦੀ ਹੈ, ਬੜਾ ਸਮਾਂ ਲੱਗ ਜਾਂਦਾ ਹੈ, ਜਿਹਨੂੰ ਨਗਰ ਕੀਰਤਨ ਦੇ ਰੂਪ ਵਿੱਚ ਜਿਹੜੀ ਜੰਜ ਸੁਲਤਾਨਪੁਰ ਤੋਂ ਤੁਰਦੀ ਹੈ। ਸੋ ਅੱਜ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਪੁਰਬਾਂ ਦੀਆਂ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਸੰਖੇਪ ਵਿੱਚ ਹੀ ਬੇਨਤੀ ਕੀਤੀ ਹੈ, ਸ਼ਬਦ ਦੀ ਵਿਚਾਰ ਕਰਦਿਆਂ ਸਮੇਂ ਦੇ ਦਾਇਰੇ ਤੋਂ ਬਾਹਰ ਹੁੰਦਿਆਂ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ, ਸਤਿਗੁਰੂ ਪਾਤਸ਼ਾਹ ਤੇ ਗੁਰੂ ਕੀ ਸੰਗਤ ਬਖਸ਼ਣਹਾਰ ਬਖਸ਼ਣ ਜੋਗੋ ਮੁਆਫੀ ਦੇ ਦੇਣੀ। ਗੁਰੂ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰਨੀ, ਅਸੀਸ ਦਿਓ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।